I think ਲੋਕ ਪੱਕ ਗਏ ਉਹ ਸੇਮ ਸਟੋਰੀਜ਼ ਦੇਖ ਦੇਖ ਕੇ ਨਾ, ਸੇਮ ਸਟਾਰ ਕਾਸਟ, ਸੇਮ ਤਰ੍ਹਾਂ ਕੇ ਸਲੈਪਸਟਿਕ ਕਾਮੇਡੀ। ਤੋ ਫਿਰ ਲੌਕ ਜਦੋਂ ਕੀਤੀ, ਠੀਕ ਹੈ ਨਹੀਂ ਚੱਲੀ, ਪਰ ਅਸੀਂ ਕੋਸ਼ਿਸ਼ ਕੀਤੀ ਕੁਝ ਅਲੱਗ ਬਣਾਉਣ ਦੀ। ਤੋ ਸੇਮ ਵਿਦ MEHAR, ਜਦੋਂ MEHAR ਵੀ ਮੇਰੇ ਕੋਲ ਆਈ, it's a different film, it's a very larger than life film, cinematic film ਹੈ। ਇਹ ਫਿਲਮ ਹੈ ਕਿ ਤੁਸੀਂ ਘਰ ਬੈਠ ਕੇ ਨਹੀਂ ਇੰਜੋਏ ਕਰੋ, ਤੁਸੀਂ ਥੀਏਟਰ ਜਾ ਕੇ ਇੰਜੋਏ ਕਰੋ, ਕਿਉਂਕਿ ਗਾਣੇ, the sound, the level of shooting ਜੋ ਅਸੀਂ ਕੀਤੀ ਹੈ, ਤੁਹਾਨੂੰ ਮਜ਼ਾ ਆਏਗਾ ਦੇਖ ਕੇ। ਇੱਕ ਜਰਨੀ ਫੀਲ ਤੁਹਾਨੂੰ ਦਿਲ ਨੂੰ ਛੂ ਜਾਏਗੀ।
ਬਾਕੀ ਪੰਜਾਬੀ ਫਿਲਮਾਂ ਦੇ ਨਾਲ ਜਿਹੜਾ ਵਾ ਅਲੱਗ ਹਟ ਕੇ ਇਸ ਦੀ ਸਾਰੀ
ਬਿਲਕੁਲ, ਸਟੋਰੀ ਇੱਕ ਕੰਟੈਂਟ ਹੈ, ਇਹ ਫੈਮਿਲੀ ਐਂਟਰਟੇਨਮੈਂਟ ਹੈ। ਕੋਈ ਵੀ ਉਮਰ ਤੁਸੀਂ ਲੈ ਲਓ, ਬੱਚਿਆਂ ਤੋਂ ਲੈ ਕੇ ਸਿਆਣੇ ਲੋਕ, ਉਹ ਵੀ ਇੰਜੋਏ ਕਰਨਗੇ ਇਸ ਫਿਲਮ।
ਤਾਂ ਪੰਜਾਬ ਦੇ ਟੂਰ ਤੇ ਉਹ ਕੀ ਕੀ ਪੰਜਾਬ ਦੇ ਵਿੱਚ ਵਾਚ ਆਊਟ ਕੀਤਾ, ਕੀ ਕੁਝ ਨਵਾਂ ਲੱਗਿਆ, ਕਿਉਂਕਿ ਪੰਜਾਬ ਨਾਲ ਤਾਂ ਰਿਲੇਟ ਕਰਦੇ ਹੋ?
ਹਾਂਜੀ, ਦੇਖੋ, ਮੋਹਾਲੀ ਤੋਂ ਚੰਡੀਗੜ੍ਹ ਅਸੀਂ ਉੱਥੇ ਸ਼ੁਰੂ ਕੀਤਾ, ਬਟ ਚੰਡੀਗੜ੍ਹ ਤੋਂ ਹੁਣ ਮੈਂ ਕਾਫੀ ਜਾਣ ਗਈ, ਕਿਉਂਕਿ ਅਸੀਂ ਇੱਕ ਮਹੀਨਾ ਉੱਥੇ ਸ਼ੂਟਿੰਗ ਕੀਤੀ ਲਗਾਤਾਰ, ਤਾਂ ਉਹ ਤਾਂ ਹੁਣ ਮੈਨੂੰ ਲੱਗਦਾ ਮੈਨੂੰ ਹਰ ਹਰ ਗਲੀ ਵੀ ਪਤਾ ਹੁਣ ਚੰਡੀਗੜ੍ਹ ਦੀ। ਲੁਧਿਆਣਾ ਮੈਂ ਪ੍ਰੋਪਰਲੀ ਪਹਿਲਾਂ ਦੇਖਿਆ ਨਹੀਂ, ਆਲਦੋ ਮੇਰੀ ਦਾਦਾ ਦੀ ਇੱਥੇ ਕੋਠੀ ਹੁੰਦੀ ਸੀ, ਬਟ ਮੈਨੂੰ ਉਹ ਨਹੀਂ ਯਾਦ ਉਹਨਾਂ। ਹਾਂਜੀ, ਮੈਂ ਕੋਠੀ ਤੇ ਗਈ ਸੀ, ਪਰ ਉਹਨਾਂ ਨੇ ਵੇਚ ਕੇ ਉਹ ਚੰਡੀਗੜ੍ਹ ਲੈ ਲਈ। ਬਟ ਮੈਂ ਜ਼ਿਆਦਾਤਰ ਜਲੰਧਰ ਹੀ ਆਈ ਹੈ, ਨਕੋਦਰ ਆਈ ਦਾ ਔਰ ਅੰਮ੍ਰਿਤਸਰ ਹੀ ਆਈ ਦਾ।
ਹਰਭਜਨ ਵੀ ਨਾਲ ਪ੍ਰਮੋਸ਼ਨ ਦੇ ਵਿੱਚ ਪੂਰਾ ਸਾਥ ਦੇ ਰਹੇ ਨੇ, ਕਿਸ ਤਰ੍ਹਾਂ?
ਹਾਂਜੀ, ਉਹ ਪਹਿਲੇ ਦਿਨ ਤੇ ਪਹਿਲੇ 2 ਦਿਨ ਲਈ ਆਏ ਐਂਡ ਬਹੁਤ ਮੇਰੇ ਲਈ ਬਹੁਤ ਮਾਇਨੇ ਰੱਖਦਾ ਹੈ, ਕਿਉਂਕਿ ਉਹਨਾਂ ਦਾ ਸਪੋਰਟ ਮੇਰੇ ਲਈ ਬਹੁਤ, it means a lot to me ਕਿ ਜਦੋਂ ਇੱਕ ਦੂਸਰੇ ਨੂੰ ਸਪੋਰਟ ਕਰੋ। ਜਦੋਂ ਉਹ ਕ੍ਰਿਕਟ ਖੇਡਦੇ ਸੀ ਤਾਂ ਮੈਂ ਪੂਰਾ ਮੇਰਾ ਸਪੋਰਟ ਹੁੰਦਾ ਸੀ, ਅਬ ਮੇਰਾ ਟਾਈਮ ਹੈ ਤਾਂ ਉਹਨਾਂ ਦਾ ਪੂਰਾ ਸਪੋਰਟ ਹੈ, ਔਰ ਅੱਜ ਮੈਂ ਬੈਠੀ ਹਾਂ, ਉਹ ਬੱਚਿਆਂ ਦੇ ਨਾਲ ਬੰਬੇ 'ਚ ਹੈ, ਫਾਦਰ ਡਿਊਟੀਜ਼ ਨਿਭਾ ਰਹੇ ਹੈ, ਔਰ ਵਧੀਆ ਲੱਗਦਾ ਕਿ ਬਿਨਾਂ ਸਪੋਰਟ ਤੋਂ ਕੋਈ ਕੁਝ ਨਹੀਂ ਕਰ ਸਕਦਾ। ਪਹਿਲਾਂ ਮੰਮੀ ਡੈਡੀ ਦੀ ਸਪੋਰਟ ਚਾਹੀਦੀ ਹੁੰਦੀ ਸੀ ਜਦੋਂ ਮੈਂ ਪਹਿਲਾਂ ਬੰਬੇ ਆਈ, ਹੁਣ ਮੈਨੂੰ ਹਸਬੈਂਡ ਦੀ ਸਪੋਰਟ ਚਾਹੀਦੀ ਹੈ ਕਿ ਮੈਂ ਅੱਜ ਕੰਮ ਕਰ ਸਕਦੀ, ਤਾਂ ਬੱਚੇ ਮੈਨੂੰ ਪਤਾ ਹੈ ਕਿ ਘਰ ਪਾਪਾ ਹੈਗੇ ਹੈ। ਤਾਂ ਇਹੀ ਲਾਈਫ ਹੈ ਕਿ ਇੱਕ ਦੂਸਰੇ ਦੇ ਨਾਲ ਗਰੋ ਕਰੋ। ਜਦੋਂ ਮੇਰੀ ਜ਼ਰੂਰਤ ਹੈ, ਮੈਂ ਖੜੀ ਰਹੂੰਗੀ ਉਹਨਾਂ ਦੇ ਨਾਲ, ਜਦੋਂ ਉਹਨਾਂ ਦੀ ਜ਼ਰੂਰਤ ਹੈ, ਉਹ ਮੇਰੇ ਨਾਲ ਖੜੇ ਰਹਿਣਗੇ।
Charcha ਦੀ ਆਡੀਅੰਸ ਨੂੰ ਕੀ ਅਪੀਲ ਕਰਦੇ?
ਇਹੀ ਅਪੀਲ ਕਰਦੀ ਕਿ ਪਲੀਜ਼ MEHAR ਜਾ ਕੇ ਦੇਖੋ 5 ਸੈਪਟੈਂਬਰ ਨੂੰ ਆਪਣੀ ਫੈਮਿਲੀ ਨਾਲ, ਫਰੈਂਡਸ ਨਾਲ, ਔਰ ਸਿਨੇਮਾ 'ਚ ਜਾ ਕੇ ਦੇਖੋ। ਤੁਹਾਡੀ ਸਪੋਰਟ ਦੀ ਲੋੜ ਹੈ। ਮੈਂ ਤੁਹਾਡੀ ਨੂੰਹ ਹੈ ਇੱਥੇ ਦੀ, ਔਰ ਭਾਬੀ ਨੂੰ ਸਪੋਰਟ ਕਰੋ, ਔਰ ਜੇ ਤੁਸੀਂ ਫਿਲਮ ਥੀਏਟਰ 'ਚ ਜਾ ਕੇ ਦੇਖੋਗੇ ਤਾਂ ਹੀ ਪੰਜਾਬ ਦੀ ਇੰਡਸਟਰੀ ਹੋਰ ਗਰੋ ਕਰੇਗੀ, ਤਾਂ ਹੋਰ ਹੀ ਵਧੀਆ ਫਿਲਮ ਤੁਹਾਡੇ ਕੋਲ ਆਏਂਗੇ।
ਜੀ ਬਿਲਕੁਲ, ਐਸੀ ਹੈ Geeta Basra, ਜਿਹੜੇ MEHAR ਨੂੰ ਲੈ ਕੇ ਆਪਣੇ ਐਕਸਪੀਰੀਅੰਸ ਸ਼ੇਅਰ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਲੋਕਾਂ ਨੂੰ, ਪੰਜਾਬੀਆਂ ਨੂੰ ਖਾਸ ਕਰ ਐਜ਼ ਏ ਪੰਜਾਬ ਦੀ ਨੂੰਹ ਹੋਣ ਦੇ ਨਾਤੇ ਵੀ ਅਪੀਲ ਕਰ ਰਹੇ ਨੇ ਕਿ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਇਸ ਮੂਵੀ ਨੂੰ ਜ਼ਰੂਰ ਦੇਖਣ। ਕੈਮਰਾ ਪਰਸਨ ਰਕੇਸ਼ ਦੇ ਨਾਲ ਵਿਵੇਕ ਟਾਲ, charcha tv, Ludhiana.